Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਅਨਮੋਲ ਸ਼ਰਮਾ। ਜਿਸ ਤਰ੍ਹਾਂ ਕਿ ਪਿਛਲੇ ਦਿਨੀ ਦੇਖਿਆ ਹੋਏਗਾ ਕਿ ਪਟਿਆਲਾ ਦੇ ਵਿੱਚ ਜਿਹੜਾ ਕਰਨਲ ਦੇ ਉੱਤੇ ਜਿਹੜਾ ਹਮਲਾ ਹੋਇਆ ਔਰ ਉਹਦੀ ਜਿਹੜੀ ਸੀਸੀਟੀਵੀ ਫੁਟੇਜ ਵੀ ਹੈਗੀ ਆ ਔਰ ਸਾਹਮਣੇ ਆਈ ਹੈਗੀ ਆ, ਔਰ ਪੰਜਾਬ ਪੁਲਿਸ ਵੱਲੋਂ ਇਹ ਜਿਹੜੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਲਗਾਤਾਰ, ਔਰ ਇਸ ਜਿਹੜੀ ਹਰਕਤ ਦੇ ਉੱਤੇ ਜਿਹੜਾ ਉਹਨਾਂ ਦੀ ਜਿਹੜੇ ਵਾਈਫ ਦੇ ਜਿਹੜੇ ਬਿਆਨ ਆ ਰਹੇ ਹੈਗੇ ਨੇ, ਲਗਾਤਾਰ ਇਹ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਇਹ ਭਖਦਾ ਹੀ ਜਾ ਰਿਹਾ। ਔਰ ਸਾਡੇ ਨਾਲ ਜਿਹੜੇ ਰਿਟਾਇਰਡ ਜਿਹੜੇ ਬ੍ਰਿਗੇਡੀਅਰ ਪ੍ਰਹਲਾਦ ਜੀ ਜੁੜੇ ਹੋਏ ਨੇ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, Jagbani ਟੀਵੀ 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you.
Sir, ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜਿਹੜਾ ਹਮਲਾ ਹੋਇਆ ਜਿਹੜਾ ਕਰਨਲ ਸਾਹਿਬ ਦੇ ਉੱਤੇ, ਕੀ ਕਹਿਣਾ ਚਾਹੋਗੇ?
ਇਹ ਬਹੁਤ ਗਲਤ ਗੱਲ ਹੋਈ ਹੈ। ਇਹੋ ਜਿਹੀ ਚੀਜ਼ ਜਿਹੜੀ ਹੋਣੀ ਨਹੀਂ ਚਾਹੀਦੀ। ਅਸੀਂ ਚਾਹੁੰਦੇ ਹਾਂ, ਗੌਰਮੈਂਟ ਨੂੰ ਇਹੀ ਅਪੀਲ ਕਰਨੇ ਹਾਂ ਕਿ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਏ ਸੀਬੀਆਈ ਤੋਂ ਜਾਂ ਹਿਊਮਨ ਰਾਈਟ ਕਮਿਸ਼ਨ ਤੋਂ, ਔਰ ਜਿਹੜੇ ਵੀ ਬੰਦੇ ਇਨਵੋਲਵ ਹੈ, ਜਿਹਦਾ ਵੀ ਕਸੂਰ ਹੈ, ਉਹਨੂੰ ਜਿਹੜਾ ਹੈ ਸਸਪੈਂਡ ਨਹੀਂ ਕਰਨਾ, ਉਹਨੂੰ ਡਿਸਮਿਸ ਕਰਨਾ ਹੈ, ਤਾਂ ਕਿ ਅਸੀਂ ਅੱਗੇ ਲੋਕਾਂ ਨੂੰ ਦੱਸੀਏ ਕਿ ਜਿਹੜੀ ਸਾਡੀ ਪੁਲਿਸ ਹੈ ਜਾਂ ਸਾਡੀ ਫੌਜ ਹੈ, ਉਹ ਜਿਹੜੀ ਹੈ ਬਿਲਕੁਲ ਇਹਨਾਂ ਨਿਆਂ ਕਰਦੀ ਹੈ।
ਸਰ, ਜਿੱਦਾਂ ਕਿ ਜਿਹੜੇ ਜਵਾਨ ਨੇ ਬਾਰਡਰਾਂ ਤੇ ਸੁਰੱਖਿਆ ਕਰਦੇ ਨੇ, ਰਕਸ਼ਾ ਕਰ ਰਹੇ ਹੈਗੇ ਨੇ, ਕਿਆ ਆਮ ਜਨਤਾ ਇੱਥੇ ਜਿਹੜੇ ਅਫਸਰ ਹੀ ਜਿਹੜੇ ਸੁਰੱਖਿਅਤ ਨਹੀਂ ਹੈਗੇ, ਕਿਆ ਆਮ ਜਨਤਾ ਸੁਰੱਖਿਅਤ ਹੈਗੀ ਆ ਕਿਤੇ ਨਾ ਕਿਤੇ?
ਨਹੀਂ, ਐਸਾ ਹੈ ਕਿ ਸੁਰੱਖਿਅਤ ਤਾਂ ਹੈ, ਪਰ ਵਿੱਚ ਜਿਹੜੇ ਬੰਦੇ ਆਦਮੀ ਖਰਾਬ ਆਦਮੀ ਨੇ ਥੋੜ੍ਹੇ ਬਹੁਤੇ, ਉਹਨਾਂ 'ਤੇ ਐਕਸ਼ਨ ਲੈਣਾ ਚਾਹੀਦਾ। ਅਗਰ ਐਕਸ਼ਨ ਨਹੀਂ ਲਿੱਤਾ ਤਾਂ ਕੱਲ੍ਹ ਨੂੰ ਇਹ ਹੋਰ ਵੱਡੀਆਂ ਹਰਕਤਾਂ ਕਰਨਗੇ।
ਜਿਹੜੇ ਐਸਐਸਪੀ ਨਾਨਕ ਸਾਹਿਬ ਨੇ, ਉਹਨਾਂ ਵੱਲੋਂ ਜਿਹੜਾ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਲਗਾਤਾਰ ਉਹਨਾਂ ਵੱਲੋਂ ਜਿਹੜਾ ਇਹ ਕਰਨਲ ਸਾਹਿਬ ਦਾ ਹੀ ਨਾਂ ਲਿੱਤਾ ਜਾ ਰਿਹਾ ਕਿ ਇਹਨਾਂ ਨੇ ਡਰਿੰਕ ਕੀਤੀ ਸੀ ਜਾਂ ਕੁਝ ਵੀ ਹੈਗੇ ਆ। ਕਿੱਥੇ ਇਸ ਚੀਜ਼ ਨੂੰ ਕਿੱਥੇ ਦੇਖਦੇ ਹੋ ਤੁਸੀਂ?
ਮੈਂ ਇਹ ਤਾਂ ਹੀ ਇਸ ਲਈ ਕਹਿਣਾ ਕਿ ਪੁਲਿਸ ਵਾਲੇ ਇਨਵੋਲਵਡ ਹੈ, ਇਸ ਲਈ ਇਹ ਇੰਡੀਪੈਂਡੈਂਟ ਹੋਣਾ ਚਾਹੀਦਾ। ਪੁਲਿਸ ਵਾਲੇ 'ਤੇ ਨਹੀਂ ਲੈਣਾ ਚਾਹੀਦਾ, ਪੂਰਾ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ। ਜਿਹਦਾ ਵੀ ਕਸੂਰ ਆ, ਉਹਨੂੰ ਸਜ਼ਾ ਹੋਣੀ ਚਾਹੀਦੀ।
ਸਰ, ਜਦ ਕਿ 40 ਦਿਨ ਦਾ ਟਾਈਮ ਦਿੱਤਾ, ਔਨ the spot ਇਹ ਜਿਹੜਾ ਆਰਮੀ ਵੱਲੋਂ ਐਕਸ਼ਨ ਹੋਣਾ ਚਾਹੀਦਾ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਦੇਖੋ, ਉਹ ਤੇ ਟਾਈਮ ਲੱਗਣਾ ਹੈ, ਪਰ 40 ਦਿਨ ਦਾ ਨਹੀਂ ਹੈ। ਪਰ ਸਾਡਾ ਇਹੀ ਹੈ, ਇੱਕੋ ਚੀਜ਼ ਹੈ ਸਾਡੀ, ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਔਰ ਪਹਿਲੇ ਬੰਦੇ ਡਿਸਮਿਸ ਹੋਣੇ ਚਾਹੀਦੇ, ਇਹਨਾਂ ਦਾ ਨਾਂ ਐਫਆਈਆਰ 'ਚ ਹੋਣਾ ਚਾਹੀਦਾ।
ਸਰ, ਪੁਲਿਸ ਵੱਲੋਂ ਜਿਹੜਾ ਉਸ ਢਾਬੇ ਤੇ ਜਿਹੜੀ ਵਾਰਦਾਤ ਹੋਈ ਸੀਗੀ ਔਰ ਉਹਦੇ ਬਿਆਨ ਜਿਹੜੇ ਆ ਉਹ ਹੋਰ ਹੀ ਕੁਝ ਦੱਸ ਰਿਹਾ ਹੈਗਾ ਕਿ ਹੋਰ ਹੀ ਬੰਦੇ ਇਨਵੋਲਵ ਹੈਗੇ ਆ, ਲੇਕਿਨ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਹੈਗੇ ਆ, ਉਹਨਾਂ ਨੂੰ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਕਰਨਲ ਸਾਹਿਬ ਦੇ ਉੱਤੇ, ਉਹ ਕਿਤੇ ਨਾ ਕਿਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਬੜੀ ਗਲਤ ਗੱਲ ਹੈ, ਇੱਦਾਂ ਹੋਣਾ ਨਹੀਂ ਚਾਹੀਦਾ। ਇਨਕੁਆਇਰੀ ਇੰਡੀਪੈਂਡੈਂਟ ਹੋਣੀ ਚਾਹੀਦੀ ਪੁਲਿਸ।
ਅਗਰ ਕੋਈ ਸਿੱਟਾ ਨਹੀਂ ਨਿਕਲਦਾ ਤੇ ਕੀ ਹੱਲ ਕੀ ਹੈ?
ਨਹੀਂ, ਸਿੱਟਾ ਹੱਲ ਨਹੀਂ, ਜਦੋਂ ਇਨਕੁਆਇਰੀ ਹੋਏਗੀ ਪਤਾ ਲੱਗ ਜਾਏਗਾ, ਐਕਸ਼ਨ ਲੈ ਲੈਣਗੇ, ਡਿਸਮਿਸ ਕਰ ਦੇਣਗੇ ਇਹਨਾਂ ਦੇ, ਫਿਰ ਉਹਦੇ ਬਾਅਦ ਮੁਕੱਦਮਾ ਚੱਲੇਗਾ, ਜੇਲ੍ਹ ਜਾਣਗੇ।
ਕਿਆ ਕਿਤੇ ਨਾ ਕਿਤੇ ਸਰ ਐਸਐਸਪੀ ਸਾਹਿਬ ਵੀ ਕਿਤੇ ਇਨਵੋਲਵ ਹੋ ਸਕਦੇ ਨੇ?
ਨਹੀਂ, ਅਸੀਂ ਕਹਿ ਨਹੀਂ ਸਕਦੇ ਇਹਦੇ ਜਦੋਂ ਤੱਕ ਇਨਕੁਆਇਰੀ ਨਹੀਂ ਕਰੋਗੇ।
ਜੀ ਬਿਲਕੁਲ, ਸਾਡੇ ਨਾਲ ਜਿਹੜੇ ਬ੍ਰਿਗੇਡੀਅਰ ਸਾਹਿਬ ਮੌਜੂਦ ਸੀਗੇ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਅਗਰ ਜਿਹੜਾ ਇਸ ਦਾ ਹੱਲ ਨਹੀਂ ਨਿਕਲਦਾ, ਇਸ ਦੀ ਜਿਹੜੀ ਜਾਂਚ ਜਿਹੜੀ ਹੈ ਸੀਬੀਆਈ ਨੂੰ ਹੋਣੀ ਚਾਹੀਦੀ ਹੈ, ਸੀਬੀਆਈ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਜਾਂ ਹਿਊਮਨ ਰਾਈਟਸ ਵੱਲੋਂ ਜਿਹੜੀ ਹੈ ਇਸ ਦੀ ਜਾਂਚ ਕਰਵਾਉਣੀ ਚਾਹੀਦੀ ਹੈ ਔਰ ਇਸ ਦਾ ਜਿਹੜਾ ਹੱਲ ਹੈ ਉਹ ਤੁਰੰਤ ਜਿਹੜਾ ਇਹਨਾਂ ਦੇ ਉੱਤੇ ਜਿਹੜੀ ਆ ਡਿਸਮਿਸ ਜਿਹੜੇ ਇਹ ਹੋਣੇ ਚਾਹੀਦੇ ਨੇ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।